ਅੱਜ ਦੀ ਵੀਡੀਓ, ਕਈ ਮੇਰੇ ਵੀਰ ਸਵਾਲ ਪੁੱਛਦੇ ਆ ਵੀ ਜੇਕਰ ਕਿਸੇ ਕੰਟਰੀ ਦੇ ਵਿੱਚੋਂ ਤੁਸੀਂ ਰੀਸੈਂਟਲੀ ਰਿਫਿਊਜ਼ ਹੋ, ਕਿ ਅਸੀਂ ਦੂਜੀ ਕੰਟਰੀ ਦਾ ਵੀਜ਼ਾ ਅਪਲਾਈ ਕਰ ਸਕਦੇ ਹਾਂ? ਜਿਵੇਂ ਕੋਈ ਯੂਕੇ ਤੋਂ ਰਿਫਿਊਜ਼ ਹੈ, ਕੀ ਉਹ ਕੈਨੇਡਾ ਦਾ ਵੀਜ਼ਾ ਅਪਲਾਈ ਕਰ ਸਕਦਾ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ ਦਾ ਵੀਜ਼ਾ ਅਪਲਾਈ ਕਰ ਸਕਦਾ ਹੈ, ਜਾਂ ਕਿਸੇ ਹੋਰ ਕੰਟਰੀ ਤੋਂ ਰਿਫਿਊਜ਼ ਹੋ ਕੇ ਕਿਸੇ ਵੀ ਕੰਟਰੀ ਦੇ ਵਿੱਚ ਵੀਜ਼ਾ ਅਪਲਾਈ ਕਰ ਸਕਦੇ ਹਾਂ? ਜਾਂ ਫਿਰ ਇਹ ਹੁੰਦਾ ਹੈ ਕਿ ਸਾਡਾ ਜੀ ਸਟੱਡੀ ਵੀਜ਼ਾ ਰਿਫਿਊਜ਼ ਹੋਇਆ, ਕੀ ਅਸੀਂ ਟੂਰਿਸਟ ਵੀਜ਼ਾ ਅਪਲਾਈ ਕਰ ਸਕਦੇ ਹਾਂ? ਜਾਂ ਫਿਰ ਟੂਰਿਸਟ ਵੀਜ਼ਾ ਰਿਫਿਊਜ਼ ਹੋਇਆ, ਸਟੱਡੀ ਵੀਜ਼ਾ ਅਪਲਾਈ ਕਰ ਸਕਦੇ ਹਾਂ ਜਾਂ ਵਰਕ ਪਰਮਿਟ ਅਪਲਾਈ ਕਰ ਸਕਦੇ ਹਾਂ? ਬਿਲਕੁਲ ਜੀ, ਇਹੋ ਜਿਹਾ ਕੋਈ ਕ੍ਰਾਈਟੇਰੀਆ ਨਹੀਂ ਹੁੰਦਾ ਕਿ ਜੇ ਤੁਹਾਡਾ ਕੋਈ ਵੀਜ਼ਾ ਰਿਫਿਊਜ਼ ਹੁੰਦਾ ਤੇ ਉਸ ਤੋਂ ਬਾਅਦ ਤੁਸੀਂ ਫਾਈਲ ਨਹੀਂ ਲਾ ਸਕਦੇ। ਹਾਂ, ਇੱਕ ਗੱਲ ਇਹਦੇ 'ਚ ਇਹ ਜ਼ਰੂਰ ਹੁੰਦੀ ਹੈ, ਅਗਰ ਤੁਸੀਂ ਟੂਰਿਸਟ ਵੀਜ਼ਾ ਰਿਫਿਊਜ਼ ਹੋਏ ਹੋ ਤੇ ਦੁਬਾਰਾ ਟੂਰਿਸਟ ਵੀਜ਼ਾ ਹੀ ਅਪਲਾਈ ਕਰ ਰਹੇ ਹੋ, ਤਾਂ ਜਿਹੜੀ ਤੁਹਾਡੀ ਪੁਰਾਣੀ ਰਿਫਿਊਜ਼ਲ ਹੋਊਗੀ ਕਿਸੇ ਵੀ ਕੰਟਰੀ ਦੀ ਹੈ, ਤਾਂ ਉਹਦੇ ਵਿੱਚ ਜਿਹੜੇ ਉਹਨਾਂ ਨੇ ਪੁਆਇੰਟ ਮੈਂਸ਼ਨ ਕੀਤੇ ਹੋਣਗੇ, ਜਿਵੇਂ ਕੋਈ ਫੰਡਾਂ ਨੂੰ ਲੈ ਕੇ ਜਾਂ ਕੋਈ ਸੋਸ਼ਲ ਟਾਈਜ਼ ਨੂੰ ਲੈ ਕੇ, ਤਾਂ ਉਹ ਚੀਜ਼ਾਂ ਨੂੰ ਤੁਸੀਂ ਰੈਕਟੀਫਾਈ ਕਰਕੇ ਵਧੀਆ ਜਸਟੀਫਿਕੇਸ਼ਨ ਦੇ ਨਾਲ, ਤਾਂ ਉਹ ਸਾਰੀ ਕਲੈਰੀਫਿਕੇਸ਼ਨ ਦੇ ਕੇ ਤੁਸੀਂ ਜਿਹੜਾ ਵੀਜ਼ਾ ਅਪਲਾਈ ਕਰ ਸਕਦੇ ਹੋ। ਬਾਕੀ ਇਸ ਟਾਈਮ ਜਿਹੜਾ ਵੀਜ਼ੇ ਦਾ ਸਕਸੈਸ ਰੇਟ ਚੱਲ ਰਿਹਾ, ਉਹ ਜਾਪਾਨ ਦਾ ਵਧੀਆ ਚੱਲ ਰਿਹਾ, ਨਿਊਜ਼ੀਲੈਂਡ ਦਾ ਵਧੀਆ ਚੱਲ ਰਿਹਾ, ਯੂਕੇ ਦਾ ਚੱਲ ਰਿਹਾ ਤੇ ਸ਼ੈਂਗਨ ਦਾ ਚੱਲ ਰਿਹਾ। ਇਹ ਚਾਰ ਪੰਜ ਕੰਟਰੀਆਂ ਦੇ ਜਿਹੜੀ ਸਕਸੈਸ ਰੇਟ ਆ, ਬਹੁਤ ਅੱਛੀ ਚੱਲ ਰਹੀ ਹੈ। ਤੇ ਜੇਕਰ ਤੁਸੀਂ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਕੰਟੈਕਟ ਕਰ ਲਿਓ। ਧੰਨਵਾਦ।